ਵੈੜ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਹਵਾਨੇ ਦੀ ਤਿਆਰੀ ਹੈ ਦੋਸਤੋ, ਵੇਖ ਸਕਦੇ ਆ। ਲੈ ਤੋਰ ਲਾ ਬਾਈ। ਬਾਕੀ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰਾਜ, ਜ਼ਿਲ੍ਹਾ ਅਤੇ ਤਹਿਸੀਲ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਇਸ ਪਿੰਡ ਨੂੰ। ਬਾਈ ਦੋਸਤੋ ਸ਼ੌਂਕ ਨਾਲ ਤੋਕੜ ਗੱਭਣ ਪਸ਼ੂ ਲਿਆਉਂਦਾ ਇੱਕ ਦੋ ਤੇ ਤਿਆਰ ਕਰਕੇ ਦੋਸਤੋ ਬਾਈ ਸੇਲ ਕਰ ਦਿੰਦਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਨਗ ਵਿਕਾਊ ਕੀਤੇ ਬਾਈ ਨੇ। ਇੱਕ ਦੋਸਤੋ HF ਵੈੜ 10-12 ਦਿਨਾਂ ਦੀ ਕੱਚੀ ਆ ਦੋਸਤੋ, ਤੇ ਇੱਕ ਸਾਹੀਵਾਲ ਕ੍ਰਾਸ ਆ ਦੋਸਤੋ, ਸਾਹਮਣੇ ਸਕਰੀਨ ਤੇ ਵੇਖ ਸਕਦੇ ਆ ਦੋਸਤੋ। ਤੋਕੜ ਗੱਭਣ ਆ ਦੋਸਤੋ, 5 ਮਹੀਨਿਆਂ ਦੀ ਤੋਕੜ ਆ। ਤੇ ਦੋਸਤੋ ਦੁੱਧੋਂ ਡਰਾਈ ਵਾਲਾ ਕੰਮ ਆ ਦੋਸਤੋ, ਥਣ ਪਾਸ ਕਰਾਉਂਦੀ ਆ। ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ?
ਹਾਂਜੀ, ਹਾਂਜੀ, ਵਧੀਆ।
ਠੀਕ ਆ। ਨਾਂ ਦੱਸੀਂ ਭਰਾ।
ਨਾਂ ਹਰਮੇਸ਼ ਸਿੰਘ ਆ ਜੀ।
ਹਰਮੇਸ਼ ਸਿੰਘ। ਹਾਂਜੀ। ਠੀਕ ਆ ਬਾਈ ਹਰਮੇਸ਼, ਨੰਬਰ ਵੀ ਦੱਸ ਦੀਂ ਆਪਣਾ।
62836 40108।
ਠੀਕ ਆ ਬਾਈ ਹਰਮੇਸ਼, ਅੱਜ ਕਿੰਨੇ ਨਗ ਵਿਕਾਊ ਕੀਤੇ ਆ?
ਦੋ ਆ ਜੀ ਆਪਣੇ ਕੋਲ ਗਾਈਆਂ, ਇੱਕ ਤਾਂ 5 ਮਹੀਨਿਆਂ ਦੀ ਇਹ ਤੋਂ ਗੱਭਣ ਆ ਜੀ। ਅੱਛਾ। ਦੁੱਧੋਂ ਡਰਾਈ ਹੈ ਜੀ, ਥਣ ਈ ਪਾਸ ਕਰਾਉਂਦੀ ਹੈ ਜੀ।
ਠੀਕ ਆ।
ਇੱਕ ਤਿਆਰ ਵੈੜ ਆ ਜੀ।
ਠੀਕ ਆ, ਇੱਕ ਤਿਆਰ ਵੈੜ ਆ।
ਹਾਂ, ਦੂਜਾ ਸੂਆ।
ਠੀਕ ਆ ਬਈ, ਇਹ ਤੋਕੜ ਗੱਭਣ ਦੀ ਗੱਲ ਕਰੀਏ ਤਾਂ ਕਿੰਨਵਾਂ ਸੂਆ ਸੂਣੀ ਆ ਇਹ?
ਇਹ ਬਾਈ ਜੀ ਦੂਜਾ ਸੂਆ ਸੂਗੀ।
ਦੂਜਾ ਸੂਆ ਸੂਗੀ, ਠੀਕ ਆ। ਤੇ ਕਿੰਨੇ ਚਿਰ ਦੀ ਗੱਭਣ ਹੋ ਗਈ ਬਾਈ ਇਹ?
ਇਹ ਪੰਜਾਂ ਦੀ ਹੋ ਗਈ ਪਾਸ, 10 ਤਰੀਕ ਤੋਂ ਜੀ ਇਹਨੂੰ ਛੇਵਾਂ ਮਹੀਨਾ ਲੱਗ ਜੂਗਾ ਜੀ।
10 ਤਰੀਕ ਤੋਂ ਛੇਵਾਂ?
ਛੇਵਾਂ ਲੱਗ ਜੂਗਾ।
ਯਾਨੀ ਕਿ 2 ਦਿਨ ਹੀ ਰਹਿ ਗਏ।
ਹਾਂਜੀ, ਹਾਂਜੀ।
ਠੀਕ ਆ। ਤੇ ਇਹਦਾ ਕਿੰਨਾ ਕੁ ਦੁੱਧ ਰਿਹਾ ਬਾਈ ਸੱਜਰ ਦਾ? ਆਪਣੇ ਕੋਲ ਹੀ ਸੀ?
10-12 ਕਿਲੋ ਹੀ ਦਿੱਤਾ ਜੀ।
10-12 ਕਿਲੋ ਦਿੱਤਾ।
ਹਾਂਜੀ, ਹਾਂਜੀ। ਆਪਾਂ ਲਿਆਂਦੀ ਸੀਗੀ ਜੀ ਆਪਣੇ ਕੋਲੇ ਜੀ।
ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਆ।
ਥਣ ਈ ਪਾਸ ਕਰਾਉਂਦੀ ਆ।
ਹੁਣ ਥਣ ਪਾਸ ਕਰਾਉਂਦੀ ਆ, ਠੀਕ ਆ। ਯਾਨੀ ਕਿਲੋ ਕਿਲੋ, 1.5 1.5 ਕਿਲੋ ਦੁੱਧ ਹੈਗਾ।
ਹਾਂ, ਬਸ।
ਠੀਕ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਆ, ਵੇਖ ਸਕਦੇ ਕ੍ਰਾਸ ਅੰਗ ਦੇ ਵਿੱਚ ਸਾਹੀਵਾਲ। ਸੀਲ ਠੰਡੀ ਆ ਬਾਈ ਵੈਸੇ?
ਹਾਂਜੀ, ਹਾਂਜੀ, ਬੁੜੀਆਂ ਚੋਂਦੀਆਂ ਜੀ।
ਠੀਕ ਆ। ਲਓ ਵੀ ਸੱਜਣੋ, ਸੀਲ ਠੰਡੀ ਆ।
ਹੱਥ ਪੱਲਾ ਮਰਾ ਲੈਂਦੀ ਜੀ।
ਠੀਕ ਆ। ਹੱਥ ਹੁੱਥ ਦੋਸਤੋ ਬਾਈ ਇਹਨਾਂ ਮਰਾ ਲੈਂਦੀ ਆ।
ਮਾਰਦੀ ਮੁਰਦੀ ਨਹੀਂ।
ਠੀਕ ਆ। ਥਣਾਂ ਦਾ ਸਾਈਜ਼ ਦੋਸਤੋ ਉਹ ਵੇਖ ਸਕਦੇ ਆ।
ਚਵਾਈ ਚੂਈ ਤੇ।
ਅਗਲੇ ਥਣ ਦਾ ਅਗਲੇ ਨਾਲ ਸੇਮ ਸਾਈਜ਼ ਆ ਤੇ ਮਗਰਲੇ ਨਾਲ ਮਗਰਲੇ ਦਾ ਦੋਸਤੋ ਵੇਖ ਸਕਦੇ ਆ। ਧੁੰਨੀ ਧੰਨੀ ਦੋਸਤੋ ਕ੍ਰਾਸ ਅੰਗ ਦੇ ਵਿੱਚ ਆ ਦੋਸਤੋ ਸਾਹੀਵਾਲ। ਝਾਲਰ ਝੂਲਰ ਵੇਖ ਸਕਦੇ ਆ ਦੋਸਤੋ। ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਦੋਸਤੋ ਹੈਗੀ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਲੈ ਵੀ ਖੋਲ੍ਹ ਕੇ ਤੋਰ ਲਈਂ ਮਾੜਾ ਜਿਹਾ। ਲਓ ਵੀ ਸੱਜਣੋ, ਤੋਰ ਕੇ ਵਿਖਾ ਦਿੰਨੇ ਆ। ਲਓ ਵੀ ਸੱਜਣੋ, ਝੋਲੀ ਝਾਲੀ ਤੁਸੀਂ ਮਗਰਲੇ ਪਾਸੋਂ ਵੀ ਵੇਖ ਸਕਦੇ ਆ। ਤੇ ਰੇਟ ਆਪਾਂ ਬਾਈ ਤੋਂ ਇਹਦਾ ਪੁੱਛਦੇ ਆ, ਰੇਟ ਦੱਸ ਦੀਂ ਬਾਈ ਇਹਦਾ।
ਇਹਦਾ ਬਾਈ ਜੀ 18,000।
18,000।
ਹਾਂਜੀ, ਵਿੱਚ ਮਾਣ ਤਾਣ ਕਰ ਦਾਂਗੇ।
ਠੀਕ ਆ। ਲਓ ਵੀ ਸੱਜਣੋ, ਤੋਰਨ ਦੀ ਕੋਸ਼ਿਸ਼ ਕੀਤੀ ਸੀ, ਥੋੜ੍ਹਾ ਚੌੜ ਦਾ ਮੂਡ ਆ ਇਹਦਾ ਵੀ ਚੌੜ ਪੈ ਗਈ, ਇਸੇ ਕਰਕੇ ਦੋਸਤੋ ਕਾਹਲ ਨਾਲ ਤੁਰਦੀ ਸੀ। ਤੇ ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ। ਵੈਸੇ ਦੋਸਤੋ ਸੀਲ ਠੰਡੀ ਹੈ, ਬਾਈ ਹੱਥ ਮਾਰ ਰਿਹਾ ਸੀ। ਇਸ ਤੋਂ ਅੱਗੇ ਦੋਸਤੋ 2 ਨੰਬਰ HF ਵੈੜ ਬਾਰੇ ਬਾਈ ਤੋਂ ਜਾਣਕਾਰੀ ਲੈਣੇ ਆ। ਆਓ ਬਾਈ।
ਹਾਂਜੀ ਬਾਈ, ਇਹ ਕਿੰਨਵਾਂ ਸੂਆ ਸੂੰਦੀ ਕਿੰਨੇ ਦਿਨ ਪਏ ਆ ਇਹਦੇ 'ਚ?
ਇਹ ਦੂਜਾ ਸੂਆ ਸੂਗੀ। ਇਹਦੇ ਬਾਈ ਜੀ 20 ਤਰੀਕ ਨੂੰ ਦਿਨ ਪੂਰੇ ਹੋਣਗੇ ਜੀ, ਹੋ ਸਕਦਾ ਇੱਕ ਦੋ ਦਿਨ ਉੱਤੇ ਵੀ ਰਹਿ ਆਪਾਂ ਤੋਕੜ ਗੱਭਣ ਲਈ ਵੀ ਸੀ ਬਾਈ ਜੀ।
12-13 ਦਿਨ ਪਏ ਆ ਜਾਣੀ ਕਿ। ਠੀਕ ਆ।
ਹਾਂਜੀ।
ਤੇ ਕਿੰਨਾ ਕੁ ਸੱਜਰ ਨੇ ਮਾਲਕਾਂ ਨੇ ਦੁੱਧ ਦੱਸਿਆ ਸੀ?
ਸੱਜਰ ਦਾ ਬਾਈ ਜੀ 18-19 ਕਿਲੋ ਦੱਸਦੇ ਸੀ, ਪਰ ਆਪਣੇ ਕੋਲੇ 10 ਕਿਲੋ ਦੁੱਧ ਤੇ ਲਈ ਸੀ ਤੇ ਆਪਣੇ ਕੋਲ 14-15 ਕਿਲੋ ਕਰ ਗਈ ਸੀ 2 ਦਿਨਾਂ 'ਚ ਤੋਕੜ ਗੱਭਣੀ।
ਠੀਕ ਆ। ਕਿੰਨੇ ਚਿਰ ਦੀ ਗੱਭਣ ਲਈ ਸੀ ਆਪਾਂ?
ਇਹ ਸਵਾ ਕੁ ਚਾਰਾਂ ਦੀ ਸੀਗੀ।
ਸਵਾ ਚਾਰਾਂ ਦੀ, ਜਾਣੀ ਚੈੱਕ ਪਾਸ ਵਾਲੀ ਕੰਮ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਹੁਣ 12-13 ਦਿਨ ਪਏ ਆ?
ਹਾਂਜੀ ਬਾਈ ਜੀ, 20 ਤਰੀਕ ਦੇ ਆਸੇ-ਪਾਸੇ ਦਿਨ ਪੂਰੇ ਆ ਜੀ।
ਠੀਕ ਆ। ਲਓ ਵੀ ਸੱਜਣੋ, ਅੱਜ 8 ਤਰੀਕ ਆ। ਜਿਵੇਂ ਮਾਲਕਾਂ ਨੇ ਦੱਸਿਆ ਦੋਸਤੋ, ਬਾਈ ਨੇ ਉਵੇਂ ਦੱਸਤਾ ਵੀ 12 ਦਿਨ ਦੋਸਤੋ ਲਗਭਗ ਸੂਣ ਦੇ ਵਿੱਚ ਬਾਕੀ ਹੈ ਦੋਸਤੋ। ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ, ਦੂਜਾ ਸੂਆ ਸੂੰਦੀ ਹੈ ਦੋਸਤੋ। ਨੇੜੇ ਹੋ ਕੇ ਦੋਸਤੋ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਵਿਖਾ ਦਿੰਦੇ ਆ। ਢਿੱਲ ਦੇਖ ਸਕਦੇ ਆ ਦੋਸਤੋ, ਹਜੇ ਹਵਾਨੇ ਦੇ ਵਿੱਚ ਪਈ ਆ, ਵੇਖ ਸਕਦੇ ਆ ਦੋਸਤੋ। ਸੋਹਣਾ ਥਣ ਲੱਗਿਆ ਹੋਇਆ ਦੋਸਤੋ, ਗੁਲਾਬੀ ਰੰਗ ਦਾ ਥਣ ਵੇਖ ਸਕਦੇ ਆ। ਹਵਾਨੇ ਦੀ ਤਿਆਰੀ ਦੋਸਤੋ ਬਣਾਉਣੀ ਸ਼ੁਰੂ ਕੀਤੀ ਹੈ ਦੋਸਤੋ। ਕੋਈ ਭਾਲ ਨਹੀਂ ਦੋਸਤੋ, ਕੋਈ ਫੋੜ ਛਾਂਗ ਨਹੀਂ, ਨਾ ਹੀ ਕੋਈ ਟੁੱਟਵਾਂ ਹਵਾਨਾ ਦੋਸਤੋ, ਫਿਕਸ ਹਵਾਨਾ, ਸੋਹਣਾ ਦੋਸਤੋ ਹਵਾਨਾ ਬਣਾਇਆ ਹੋਇਆ ਦੋਸਤੋ। ਬਾਕੀ ਰਾਜੀ ਪਲੀ ਆ, ਕੋਈ ਲਿੱਸੀ ਨਹੀਂ ਦੋਸਤੋ। ਵੇਖ ਸਕਦੇ ਆ ਦੋਸਤੋ, ਚਾਰੇ ਥਣਾਂ ਦਾ ਦੋਸਤੋ ਸੇਮ ਸਾਈਜ਼ ਆ। ਬਾਕੀ ਦੋਸਤੋ ਬਾਈ ਹੱਥ ਮਾਰ ਕੇ ਵਿਖਾ ਦਿੰਦਾ। ਠੰਡੀ ਆ?
ਹਾਂ, ਹਾਂ, ਠੰਡੀ ਬਾਈ, ਬਿਲਕੁਲ।
ਲਓ ਵੀ ਸੱਜਣੋ, ਬਾਈ ਹੱਥ ਮਾਰ ਰਿਹਾ, ਵੇਖ ਸਕਦੇ ਆ। ਠੀਕ ਆ। ਲਓ ਵੀ ਤੁਹਾਨੂੰ ਮੂੰਹ ਮੱਥਾ ਵਿਖਾ ਦਿੰਦੇ ਆ, ਬਾਕੀ ਤੋਰ ਕੇ ਵਿਖਾ ਦਿਆਂਗੇ। ਵੇਖ ਸਕਦੇ ਆ, ਸੋਹਣੀ ਦੋਸਤੋ ਬੋਦੀ ਵਾਲੀ ਵਹਿੜ ਆ ਦੋਸਤੋ, ਬਿਲਕੁਲ ਨਿੱਕਾ ਕੰਨ ਤੇ ਚੰਗੀ ਵੇਲ ਲੈਂਥ ਆ ਦੋਸਤੋ, ਕੱਦ ਕੁੱਦ ਸੋਹਣਾ। ਲੈ ਵੀ ਖੋਲ ਲਈ, ਤੋਰ ਕੇ ਵਿਖਾ ਦਈਏ। ਸ਼ੌਂਕ ਨਾਲ ਹੀ ਦੋਸਤੋ ਬਾਈ ਇੱਕ ਦੋ ਪਸ਼ੂ ਰੱਖਦਾ। ਇਸ ਤੋਂ ਅੱਗੇ ਦੋਸਤੋ ਬਾਈ ਕੱਟੀ ਬਹੁਤ ਸੋਹਣੀ ਤਿਆਰ ਕਰੀ ਜਾਂਦਾ ਮਗਰ। ਦੁੱਧ ਘੱਟ ਹੋਣ ਕਰਕੇ ਬਾਈ ਤੋਕੜ ਗੱਭਣ ਵੇਚਦਾ, ਆਂਹਦਾ ਘਰੇ ਦੁੱਧ ਦਾ ਨਹੀਂ ਸਰਨਾ, ਇਸੇ ਕਰਕੇ ਦੋਸਤੋ ਤੋਕੜ ਗੱਭਣ ਗਾਂ ਵੇਚਦਾ। ਤੇ ਸੱਜਰ ਦੋਸਤੋ ਤਿਆਰੀ ਵਾਲੀ ਵਹਿੜ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਹਵਾਨੇ ਦੀ ਤਿਆਰੀ ਹੈ ਦੋਸਤੋ, ਵੇਖ ਸਕਦੇ ਆ। ਲੈ ਤੋਰ ਲਾ ਬਾਈ। ਬਾਕੀ ਕੱਦ ਕਾਠ ਸੋਹਣਾ ਦੋਸਤੋ। ਲੈ ਵੀ ਮੋੜ ਲਾ। ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰੋ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਪਿੰਡ ਹਰਾਜ ਆ ਦੋਸਤੋ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਵੇਖ ਸਕਦੇ ਹੋ ਦੋਸਤੋ ਹਵਾਨੇ ਦੀ ਤਿਆਰੀ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ। ਹਜੇ 12 ਦਿਨਾਂ ਦੀ ਦੋਸਤੋ ਕੱਚੀ ਆ। ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਕੀ ਰੇਟ ਰੱਖਾਂਗੇ ਬਾਈ ਇਹਦਾ?
ਇਹਦਾ 80,000 ਕਰਦੇ ਬਾਈ।
80,000?
ਹਾਂਜੀ।
ਮਾਣ ਤਾਨ ਹੋ ਜੂ ਬਾਈ?
ਹਾਂ, ਮੌਕੇ ਤੇ ਮਾਣ ਤਾਨ ਹੋ ਜੂ।
ਲਓ ਵੀ ਸੱਜਣੋ, 80,000 ਰੁਪਿਆ ਇਹਦੀ ਡਿਮਾਂਡ ਆ। ਬਾਕੀ ਦੋਸਤੋ ਮੌਕੇ ਤੇ ਮਾਣ ਤਾਨ ਹੋ ਜਾਂਦਾ ਹੁੰਦਾ, ਕੋਈ ਵੀ ਰੇਟ ਦੋਸਤੋ ਫਿਕਸ ਨਹੀਂ। ਜਿਹੜੇ ਭਰਾ ਦੇ ਦੋਸਤੋ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।